ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ? ਠੰਡਾ ਪਾਣੀ ਪੀਣ ਕਰਕੇ ਗਲਾ ਖਰਾਬ ਹੋਇਆ ਵਾ ਕਈ ਦਿਨ ਦਾ। ਇੱਕ ਦੋ ਦਿਨ ਦੁਖਿਆ ਥੋੜ੍ਹਾ ਜਿਹਾ, ਬਾਕੀ ਸਹੀ ਆ ਹੁਣ। ਐਂਟੀਬਾਇਓਟਿਕ ਲੈ ਲਈ ਤੀ, ਆਵਾਜ਼ ਬੈਠੀ ਵੀ ਆ। ਕਰੋ ਕੀਆ ਚੈੱਕ, ਕੀਆ ਸਪੋਰਟੇਜ, ਘੈਂਟ ਹੈ ਇਹ ਵੀ ਗੱਡੀ। ਤੇ ਵਾਇਰਲੈਸ ਚਾਰਜਰ ਹੈ ਇੱਥੇ। ਤੇ ਆ ਬੈਕ ਕੈਮਰਾ ਹੈਗੀ, ਮੈਨੂਅਲ ਆ। ਤੇ ਬਾਕੀ ਗੱਡੀ ਦਾ ਆਟੋਮੈਟਿਕ ਹੈ ਜਿਹੜੀ, ਉਹਦੇ ਵਰਗਾ ਨਜ਼ਾਰਾ ਨਹੀਂ ਹੈਗਾ। ਤੇ ਬੰਦੇ ਆਪਣਾ ਆਪਣਾ ਸੋਚ ਲੈਂਦੇ ਨੇ ਵੀ ਹਾਂ ਜੀ, ਡਰਦੇ ਨੇ, ਮਤਲਬ ਜਿਹੜੇ ਪੁਰਾਣੇ ਦਿਮਾਗ ਦੇ ਨੇ, ਪੁਰਾਣੀ ਸੋਚ ਦੇ ਨੇ, ਉਹ ਡਰਦੇ ਨੇ। ਜਿਵੇਂ ਲੋਕ CRDI ਟਰੈਕਟਰਾਂ ਤੇ ਡਰਦੇ ਨੇ, ਉਵੇਂ ਇਹ ਡਰਦੇ ਨੇ। ਤੇ ਵੀ ਪਤਾ ਨਹੀਂ ਕਿਆ ਹੋ ਜੂਗਾ ਜੀ, ਆਟੋਮੈਟਿਕ ਗੇਅਰ ਕਿਤੇ ਤੋਪ ਹੈ। ਜਿਹੜੇ ਜਰਮਨ ਵਾਲੇ ਗੇਅਰ ਨੇ ਨਾ, DSG ਹੋ ਗਿਆ, ਹੋਰ ਗੇਅਰ ਹੋ ਗਏ ਜਿਹੜੇ, ਤਾਂ 5-5 ਲੱਖ ਕਿਲੋਮੀਟਰਾਂ ਦੀ ਗਾਰੰਟੀ ਹੈ ਇਹਨਾਂ ਦੀ, ਹਿੱਲਦੇ ਵੀ ਨਹੀਂ ਹੈਗੇ। 2.25 ਲੱਖ ਤਾਂ ਮੈਂ ਗੱਡੀ ਚਲਾਤੀ ਆ ਆਪਣੇ ਵਾਲੀ, ਕੋਈ ਤੇਲ ਨਹੀਂ ਬਦਲਾਇਆ, ਕੋਈ ਕੁਛ ਨਹੀਂ ਕਰਾਇਆ। ਹੁਣ ਮੇਰੀ ਸਲਾਹ ਬਣਦੀ ਹੈ ਵੀ ਗੇਅਰ ਦਾ ਆਇਲ ਚੇਂਜ ਕਰਾ ਲਈਏ। ਗੇਅਰ ਦਾ ਆਇਲ ਚੇਂਜ ਕਰਾ ਲਿਆ, ਫਿਰ ਬੱਲੇ ਵੱਟ ਹੋ ਜਾਣਾ ਕੰਮ। ਇਹਦੀ ਕਰਨ ਲੱਗੇ ਆ ਗੱਡੀ ਦੀ ਲਵਾਜੋ ਮਾਨੋ ਕਰਨ ਲੱਗੇ ਆ, ਨਵੀਂ ਆ ਗੱਡੀ, ਕੰਡੀਸ਼ਨ ਬਾਹਲੀ ਭੈੜੀ ਤੀ ਇਹਦੀ। ਤੇ ਕਰਦੇ ਆ ਇਹਨੂੰ ਹੁਣ ਬਾਹਰੋਂ ਧੋ ਧਵਾਈ ਆ। ਨਵਾਂ ਸਟੀਅਰਿੰਗ ਹੈ, ਕੀਆ ਵਾਲਾ ਲੋਗੋ ਹੈ ਜਿਹੜਾ। ਸਟੀਅਰਿੰਗ ਸਾਡੇ ਉਸਤਾਦ ਜੀ ਨੂੰ ਆਦਤ ਹੈ, ਖੁੱਲ੍ਹਾ ਹੀ ਛੱਡ ਦਿੰਦੇ ਨੇ ਅਗਲੇ ਦਾ। ਦੇਖੋ, ਇਹ ਦਵਾਈ ਮਤਲਬ ਜਿਹੜੇ ਲੋਕ ਆਪਣੇ ਵਾਲੇ ਟਰੈਕਟਰਾਂ ਨੂੰ ਪਾਲਿਸ਼ਾਂ ਮਗਲੈਲ ਮਾਰਦੇ ਆ ਟਾਇਰਾਂ ਨੂੰ, ਉਹ ਦੱਸ ਦਿਓ ਮੈਨੂੰ, ਉਹਨਾਂ ਨੂੰ ਦਵਾਈ ਭੇਜ ਦੂੰਗਾ ਮੈਂ ਇਟਲੀ ਤੇ। ਤੇ ਇਹ ਮਤਲਬ ਜਿਹੜਾ ਕੈਮੀਕਲ ਆ, ਇਹ ਟੌਪ ਦਾ ਕੈਮੀਕਲ ਆ, ਇਹ ਟਾਇਰ ਟੂਰ ਐਨ ਨਵੇਂ ਕਾਲੇ ਕਰ ਦਿੰਦਾ, ਕਿਉਂਕਿ ਇਹ ਫੂਕਦਾ ਹਲਕਾ ਹਲਕਾ, ਉਹਨੇ ਉੱਪਰ ਵਾਲੀ ਜਿਹੜੀ ਗੰਦੀ ਪਰਤ ਆ ਉਹਨੂੰ ਫੂਕ ਦੇਣਾ ਤੇ ਚੱਕੇ ਕੱਢ ਦੇਣੇ ਨਵੇਂ। ਕਰਿਓ ਚੈੱਕ। ਖਰਾਬ ਕਰ ਲਈ। ਚੱਲ ਤੇ ਮਾਰ ਤੂੰ, ਮੈਂ ਲਾ ਕੇ ਆਇਆ ਗੱਡੀ, ਕਰ ਦੇ ਬੰਦ।
ਲਓ ਜੀ, ਗੱਡੀ ਇੱਕ ਸਾਲ ਬਾਅਦ ਧੋਤੀ ਹੈ, ਤਾਂ ਗੱਭਰੂ ਨੇ ਵੀਡੀਓ ਨਹੀਂ ਬਣਾਈ ਇਹਦੀ। ਆਹ ਧੋ ਕੇ ਕੱਢਤੇ ਵੱਟ, ਖੁਸ਼ ਹੋ ਗਿਆ, ਕਹਿੰਦਾ ਹੁਣ ਮੈਂ ਸਾਵਾ ਤੋਂ ਇੱਕ ਹੋਰ ਲੈ ਕੇ ਆਊਂਗਾ। ਮੈਂ ਕਿਹਾ ਸਹੀ ਆ। ਨਵੀਂ ਗੱਡੀ ਆ, ਜਦੋਂ ਦੀ ਲਈ ਆ, ਉਹ ਤੇ ਬਾਅਦ ਅੱਜ ਪਹਿਲੀ ਵਾਰ ਧਵਾਈ ਆ। ਇੰਨਾ ਗੰਦ, ਇੰਨਾ ਗੰਦ, ਤੋਬਾ ਤੋਬਾ ਕਰਾਤੀ ਗੱਭਰੂ ਨੇ ਸਾਡੀ। 2-3 ਘੰਟੇ ਲੱਗ ਗਏ। ਚੱਲ ਫਿਰ ਰਗਾਲੋ ਵੀ ਦੇ ਕੇ ਗਿਆ ਸਾਨੂੰ, ਕੰਪਲੀਮੈਂਟਰੀ ਕਹਿੰਦਾ। ਗਰਮੀ ਨੇ ਕੱਢੇ ਪਏ ਆ ਵੱਟ, ਤੇ ਦਫ਼ਤਰ ਹੈਗਾ ਸਾਡਾ ਲੋਹੇ ਦਾ, ਏਸੀ ਹੈ ਨਹੀਂ।
ਲਓ ਜੀ, ਪੈ ਗਿਆ ਪੜਾਕਾ ਬੈਲਟ ਦਾ। ਤੇ ਆਉਣਗੇ ਹੁਣ ਉਹ, ਆਉਣਗੇ ਤੇ ਆਏ ਤੇ ਪਾ ਕੇ ਜਾਣਗੇ ਗਾਰੰਟੀ 'ਚ ਬੈਲਟ। ਤੇ ਆਪਾਂ ਇੰਨੇ ਕੰਮ ਚਾਲੂ ਕਰਨ ਲੱਗੇ ਆ। ਇਹਨੂੰ ਉੱਪਰੋਂ ਕੱਢ ਦੇਣਾ ਬੈਲਟ ਨੂੰ, ਤੇ ਇੱਧਰ ਰੂਲਰ ਆ, ਮੋਟਰ ਨਾਲ ਚੱਲਦੀ ਹੈ। ਤੇ ਉੱਧਰ ਹੈਗਾ ਦੂਜਾ, ਮਤਲਬ ਉੱਧਰ ਤਾਂ ਸਿਰਫ ਕਸਿਆ ਵਾ ਹੀ ਹੈ, ਇੱਧਰ ਇਹ ਗੋਲ ਘੁੰਮਦੀ ਹੈ। ਰੀਸੈਟ ਕਰਕੇ ਆ ਉੱਧਰ, ਇੱਧਰੋਂ ਬੈਲਟ ਕੱਢਦਾ, ਉੱਧਰੋਂ ਚਲਾਉਂਦਾ। ਸਹੀ ਹੈ। ਬੈਲਟ ਖਿੱਚੀ ਥੱਲੇ ਨੂੰ, ਰੂਲੇ ਜਦ ਅੱਗੇ ਕਰਨੇ ਆ, ਉਹਨੇ ਬੈਲਟ ਨੇ ਆ ਜਾਣਾ ਥੱਲੇ। ਇੱਕ ਵਾਰ ਰੂਲੇ ਚੋਂ ਕੱਢ ਲਈਏ, ਫਿਰ ਉਹਦਾ ਲੌਕ ਕੱਢ ਦੂੰਗਾ ਮੈਂ। ਉਹ ਦੇਖੋ, ਉਹ ਉੱਥੇ ਬੰਨ੍ਹੀ ਵੀ ਆ। ਹਾਂ, ਇੱਥੇ ਤੇ ਕੱਢਣੀ ਪੈਣੀ ਹੈ। ਲਓ ਜੀ, ਇੱਕ ਪਾਰਟ ਤਾਂ ਖੋਲ੍ਹਤਾ ਇੱਧਰ ਵਾਲੀ ਸਾਈਡ ਦਾ, ਤੇ ਦੂਜਾ ਲੱਗਿਆ ਖੋਲ੍ਹਣ। ਇਹ ਤਾਂ ਖੋਲ੍ਹਣ ਲੱਗਿਆ, ਫਿਊਚਰ 'ਚ ਕਈ ਵਾਰ ਟੁੱਟ ਭੰਨ ਹੋ ਜਾਵੇ, ਫਿਰ ਬੰਦਾ ਦੇਖ ਕੇ ਚੈੱਕ ਕਰ ਲੈਂਦਾ। ਲਓ ਜੀ, ਆਹ ਲੱਗੀ ਵੀ ਆ ਬੈਲਟ। ਇੱਥੇ ਤੇ ਖੋਲ੍ਹਦਾ ਨਹੀਂ ਆਪਾਂ ਨੇ, ਉੱਧਰਲੀ ਸਾਈਡ ਤਾਂ ਖੋਲ੍ਹਤੀ ਤੀ। ਤੇ ਆਹ ਕੰਟਰੋਲਰ ਹੈ ਇਹਦਾ, ਮੋਟਰ ਨਾਲੇ ਚੱਲਦਾ। ਜਦੋਂ ਇਹਨੂੰ ਕਮਾਂਡ ਮਿਲ ਗਈ, ਫਿਰ ਮੋਟਰ ਚੱਲ ਪੈਂਦੀ ਆ। ਇੱਥੇ ਮਤਲਬ ਇਕੱਠਾ ਕਰਿਆ ਵਾ ਇਹਦੇ 'ਚ ਬੈਲਟ ਨੂੰ, ਤੇ ਬੰਨ੍ਹੀ ਵੀ ਇੱਧਰ ਆ ਪੱਕੀ ਉਹ। ਫਿਰ ਦੇਖਦੇ ਹਾਂ ਕੀ ਬਣਦਾ ਜੀ। ਇੱਕ ਵਾਰ ਖੋਲ੍ਹੀ ਹੋਏ ਇਹਨੂੰ।
ਐਡੀਆਂ ਐਡੀਆਂ ਗੱਡੀਆਂ ਆਉਂਦੀਆਂ ਨੇ ਤੇਲ ਭਰਾਉਣ ਸਾਡੇ ਕੋਲ, ਜੀਤ ਰੈਂਟ। ਐਡੀ ਟੌਪ ਦੀ ਕੁਆਲਿਟੀ ਆ, ਫਰਾਰੀਆਂ ਆਉਂਦੀਆਂ ਨੇ ਆਪਣੇ ਕੋਲ, ਸਾਰੇ ਆਉਂਦੇ ਨੇ ਤੇਲ ਭਰਾਉਣ, ਟੌਪ ਟੌਪ ਦੀਆਂ ਐਨ ਗੱਡੀਆਂ ਸਿਰੇ ਵਾਲੀਆਂ। ਮੇਰੇ ਵੀਰ ਨੇ ਏਸੀ ਲੈਣਾ ਹੋਵੇ 9000 BTU ਦਾ, ਬੈਸਟ ਹੈ, ਕਲਾਸ A ਹੈ, ਬੈਸਟ ਹੈ ਜਮਾਂ ਸਿਰੇ ਵਾਲਾ। ਤੇ ਇਹਦਾ ਇਹ ਪੈ ਜਾਣਾ ਤੁਹਾਨੂੰ 150 ਰੁਪਈਏ ਦਾ। ਲਿਮਟਿਡ ਪੀਸ ਨੇ, ਕਿਸੇ ਨੇ ਲੈਣਾ ਤਾਂ ਕੰਟੈਕਟ ਕਰ ਸਕਦਾ। ਲਓ ਜੀ, ਚੱਲ ਪਿਆ ਪ੍ਰੋਵਾ ਤੇ ਪਾਤੀ ਬੈਲਟ। ਆਹ ਚੱਲ ਰਹੇ ਨੇ ਰੋਲੇ।
ਗਾਰੰਟੀ ਦਾ ਕੰਮ ਆ ਆਪਣਾ। ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਰਿਕੁਐਸਟ ਹੈ ਮੇਰੀ ਵੀ ਆ ਜਾ ਟਾਈਮ ਨਾਲ, ਆ ਗਿਆ, ਆ ਕੇ ਕਰਦਾ ਵਧੀਆ ਕੰਮ। ਪ੍ਰੈਸ਼ਰ ਪ੍ਰੂਸ਼ਰ ਵੀ ਸਾਰੇ ਉਹ ਕਰ ਲਏ। ਵੈਸੇ ਅਸੀਂ ਅੰਦਰੋਂ ਧੋ ਧਵਈਆ ਕਰਤਾ ਤਾ ਵਿਹਲੇ ਤੇ, ਮੈਂ ਕਿਹਾ ਅੰਦਰੋਂ ਚੱਲ ਸਾਫ਼ ਸਫਾਈਆ ਕਰ ਦਿੰਦੇ। ਤੇ ਆਹ ਜਿਹੜੀ ਬੈਕਸ ਅੱਜ ਆਪਾਂ ਨੇ ਬਦਲੀ ਹੈ, ਨਵੀਂ ਆ ਇਹ। ਪੁਰਾਣੀ ਤੀ ਜਿਹੜੀ ਉਧਰ ਦੂਈ ਸਾਈਡ ਪਾਤੀ ਤੇ ਇੱਧਰ ਲਿਆ ਕੇ ਪਾਈ ਆ। ਮੈਂ ਕਿਹਾ ਚੱਲ ਚੈੱਕ ਕਰੀਏ ਵੀ ਕੀ ਕੁਆਲਿਟੀ ਆ, ਕੀ ਹਿਸਾਬ ਕਿਤਾਬ ਆ, ਕੀ ਕਹਿੰਦੀ ਆ। ਮੈਂ ਕਿਹਾ ਕੋਕਾ ਪਿਲਾ ਦਈਏ ਉਹਨੂੰ, ਜਤਿੰਦਰ ਨੂੰ ਕਿਹਾ, ਮੈਂ ਕਿਹਾ ਕੋਕਾ ਪਿਲਾ ਦੇ। ਮੈਂ ਲੈਣ ਚਲੇ ਗਿਆ ਤਾਂ ਏਸੀ, ਗਰਮੀ ਬਾਹਲੀ ਹੈ, ਕਿਉਂਕਿ ਸਾਡਾ ਜਿਹੜਾ ਦਫ਼ਤਰ ਆ ਉਹ ਹੈਗਾ ਕੰਟੇਨਰ ਵਾਲਾ ਸੀਨ ਆ ਮਤਲਬ ਉਹਦਾ ਵੀ। ਤੇ ਘਰੇ ਆਪਣੇ ਕੋਲ ਇੱਕ ਵੱਧ ਪਿਆ ਤਾਂ ਫਿਰ ਮੇਰੀ ਨੀਤ ਬਦਲ ਗਈ। ਮੈਂ ਕਿਹਾ ਯਾਰ ਨਵਾਂ ਘਰੇ ਰੱਖ ਲੈਂਦੇ, ਵੈਸੇ ਤਾਂ ਲੱਗੇ ਵੇ ਆਪਣੇ ਏਸੀ, ਤੇ ਉਹ ਇੱਥੇ ਚੱਕ ਲਿਆਂਦਾ। ਲਓ ਜੀ, ਸੈਕਿੰਡ ਟਰਾਈ ਚੱਲ ਰਹੀ ਹੈ, ਕਰਦੇ ਆ ਚੈੱਕ। ਮਾਰੋ ਨਿਗਾਹ, ਕਰੀ ਆ ਗੱਡੀ ਦੀਆਂ ਸੀਟਾਂ। ਇਹ ਇਹਨੇ ਆਪਣੇ ਕੋਲ ਬੁਕਿੰਗ ਪੁਰਾਣੀ ਕਰਾਈ ਹੋਈ ਤੀ ਘੱਟ ਰੇਟ ਵਾਲੀ, ਤੇ ਹੁਣ ਤਾਂ ਆਪਾਂ ਰੇਟ 80 ਯੂਰੋ ਲੈਂਦੇ ਆ। ਪਹਿਲਾਂ ਉਦੋਂ 50 ਲੈਂਦੇ ਸੀਗੇ, ਉਦੋਂ 50 ਦੇ ਟਾਈਮ ਦੀ ਬੁਕਿੰਗ ਕਰਾਈ ਹੈ। ਕਹਿੰਦਾ ਵੀ ਮੈਂ ਗਰਮੀ 'ਚ ਕਰਾਊਂਗਾ, ਅੱਜ ਇਹਦਾ ਫਿਰ ਟਾਈਮ ਸੀਗਾ, ਅੱਜ ਕਰੀ ਇਹਦੀ ਗੱਡੀ ਡਨ। ਕਰੋ ਟਾਕੀਆਂ ਟੁਕੀਆਂ ਚੈੱਕ, ਸੈਂਸਾ ਪਾਲਿਸ਼ ਹੈ, ਕੋਈ ਪਾਲਿਸ਼ ਨਹੀਂ ਹੈਗੀ ਕਿਧਰੇ, ਕੋਈ ਕੁਛ ਨਹੀਂ ਹੈਗਾ। ਜਮਾਂ ਐਨ ਓਰੀਜਨਲ ਸਫਾਈ ਹੈ ਜਿਹੜੀ ਮਤਲਬ ਜਦੋਂ ਏਜੰਸੀ ਚੋਂ ਨਿਕਲਦੀ ਹੈ ਗੱਡੀ। ਸਾਈਡਾਂ ਸੂਡਾਂ ਚੈੱਕ ਕਰੋ, ਐਨ ਫੁੱਲ ਕੁਆਲਿਟੀ ਹੈ ਜਮਾਂ। ਕਿਸੇ ਨੇ ਵੀ ਸੀਟਾਂ ਵਾਲੀ ਗੱਡੀ ਕਰਾਉਣੀ ਹੈ ਤਾਂ ਪਹਿਲਾਂ ਅਪੁਆਇੰਟਮੈਂਟ ਲੈਣੀ ਪੈਣੀ ਹੈ। ਅਪੁਆਇੰਟਮੈਂਟ ਲਈ ਵੀ ਹੋਊਗੀ ਜੇ, ਫਿਰ ਤੁਹਾਡਾ ਕੰਮ ਪਹਿਲ ਦੇ ਆਧਾਰ 'ਤੇ ਹੋ ਜਾਣਾ। ਤੇ ਕਰੋ ਚੈੱਕ ਡਿੱਗੀ ਡੁੱਗੀ। ਇਹ ਫੱਟਾ ਅਸੀਂ ਧੋਂਦੇ ਨਹੀਂ ਹੈਗੇ, ਕਿਉਂਕਿ ਇਹਦੇ ਅੰਦਰ ਲੱਕੜ ਜਿਹੀ ਹੁੰਦੀ ਹੈ, ਫਿਰ ਉਹ ਫੁੱਲ ਜਾਂਦੀ ਹੈ, ਖਰਾਬ ਹੋ ਜਾਂਦਾ ਫੱਟਾ। ਕਿਸੇ ਨੇ ਵੀ ਮੇਰੇ ਵੀਰ ਨੇ, ਆਹ ਦੇਖੋ ਇੱਧਰ, ਆਹ ਚੀਜ਼ਾਂ ਦੇਖੋ, ਐਨ ਫੁੱਲ ਸਫਾਈ ਕਰੀ ਵੀ ਹੈ। ਇੱਦਾਂ ਨਹੀਂ ਹੈਗਾ ਵੀ ਇੱਥੇ ਮਿੱਟੀ ਛੱਡਤੀ, ਉੱਥੇ ਛੱਡਤੀ। ਪਹਿਲਾਂ ਬੰਦੇ ਹੈਗੇ ਤੇ ਮੇਰੇ ਕੋਲ, ਉਹ ਥੋੜ੍ਹੀਆਂ ਜਿਹੀਆਂ ਗਲਤੀਆਂ ਕਰਦੇ ਤੇ ਉਹ ਉਹਦੇ ਕਰਕੇ ਹੀ ਅੱਜ ਇੱਥੇ ਹੈ ਨਹੀਂ। ਜੇ ਉਹ ਗਲਤੀਆਂ ਨਾ ਕਰਦੇ ਤਾਂ ਅੱਜ ਇੱਥੇ ਸਾਡੇ ਕੋਲ ਮੌਜੂਦ ਹੁੰਦੇ ਆ। ਦੇਖੋ, ਇਹ ਗੱਡੀ ਕਰੀ ਵੀ ਆ ਜਤਿੰਦਰ ਸਿੰਘ ਦੀ। ਇਹ ਫਿਰ ਧੂੜ ਐਦਾਂ ਹੀ ਕੱਢਦਾ, ਕੰਮ ਕਰਦਾ ਹੌਲੀ ਆ, ਪਰ ਕਰਦਾ ਨੰਬਰ 1 ਆ। ਆਹ ਖੜਾ ਗੱਭਰੂ ਇੱਧਰ। ਕਰੋ ਟਾਕੀਆਂ, ਡੈਸ਼ਬੋਰਡ ਚੈੱਕ ਕਰੋ। ਤੇ ਉਹ ਕਹਿੰਦਾ ਮੈਂ ਰਗਾਲੋ ਦੇ ਕੇ ਜਾਊਂਗਾ ਬੰਦੇ ਨੂੰ, ਕਹਿੰਦਾ ਜੇ ਮੈਨੂੰ ਕੰਮ ਪਸੰਦ ਹੋਇਆ। ਮੈਂ ਕਿਹਾ ਕੰਮ ਤੈਨੂੰ ਬੇਝਿਜਕ ਹੋ ਜਾ, ਕੰਮ ਤਾਂ ਤੈਨੂੰ ਇੱਕ ਨੰਬਰ ਪਸੰਦ ਹੋਊਗਾ। ਇਹ ਲਾਏ ਆ ਜਿਹੜੇ ਨਾ, ਇਹਦੇ ਰੰਗੇ ਆ ਜਾਂ ਇਦਾਂ ਗੰਦੇ ਗੰਦੇ ਜਿਹੇ ਲੱਗੀ ਜਾਂਦੇ ਨੇ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਉਹ ਲਾਏ ਗੰਦੇ ਨੇ? ਕਹਿੰਦੇ ਨਹੀਂ, ਰੰਗੇ ਇਦਾਂ ਦਾ। ਵਧੀਆ ਪਾਲਿਸ਼ ਪੂਲਿਸ਼ ਵੱਜੀ ਆ ਗੱਡੀ ਪਰ। ਮੀਂਹ ਆ ਗਿਆ ਤਾ ਤੇ ਸਮਾਨ ਅਸੀਂ ਅੰਦਰ ਕਰ ਲਿਆ ਤਾਂ ਗੱਡੀ ਮੈਂ ਆਪਣੇ ਵਾਲੀ ਅੱਜ ਤਿੰਨ ਵਾਰ ਧੋਤੀ। ਕਰੋ ਚੈੱਕ, ਕਿਉਂਕਿ ਟੈਸਟ ਲੈਂਦੇ ਤੇ ਉਹਦਾ, ਚੈੱਕ ਕਰਦੇ ਤੇ ਵੀ ਹਾਂ ਸਹੀ ਚੱਲਦਾ ਸਾਰਾ ਕੁਝ।